ਨੀਟਾ ਸਮਰਾਲਾ, ਇਹ ਜਿਹੜਾ ਕਾਲਾ ਬੱਚਾ ਵਾ ਨੀਟੇ ਦਾ ਸਮਰਾਲੇ ਵਾਲੇ ਦਾ, ਵੱਡੇ ਬਲਦਾਂ ਚ ਗੁੱਡੀ ਚੜੀ ਹੋਈ ਆ।
ਵੀਹ ਸੈਕਿੰਡ ਅਠਾਸੀ ਪੁਆਇੰਟ, ਵੀਹ ਸੈਕਿੰਡ ਅਠਾਸੀ ਪੁਆਇੰਟ ਆ ਬਾਈ ਜੀ ਸਮਾਂ ਵੀਹ ਅਠਾਸੀ।
ਇਹ ਬਾਈ ਜੀ ਲੰਬੜਦਾਰ ਨੈਬ ਸਿੰਘ ਰਾਮਪੁਰ ਦਾ ਕਾਲੇ ਕੰਨਾਂ ਵਾਲਾ ਵਾ। ਬਾਈ ਗੋਲਡੀ ਹੋਣਾ ਦਾ, ਸੋਨੀ ਹੋਣਾ ਦਾ, ਰਾਮਪੁਰ ਵਾਲਿਆਂ ਦਾ, ਬੇਅੰਤ ਹੋਣਾ ਦਾ।
ਵੀਹ ਸੈਕਿੰਡ ਬਹੱਤਰ ਪੁਆਇੰਟ ਆ ਬਾਈ ਜੀ ਸਮਾਂ। ਮਾਰੀ ਕਿਹੜਾ ਸ਼ਹਿਰੀ ਨਿਗਾਹ ਕਿਹੜਾ। ਵੀਹ ਸੈਕਿੰਡ ਪੈਂਤੀ ਪੁਆਇੰਟ ਬਾਈ ਜੀ ਲੱਗ ਗਿਆ ਸਮਾਂ। ਆ ਗਈ ਬਾਈ। ਅਪ ਵੀਹ ਸੈਕਿੰਡ ਅਠਾਸੀ ਪੁਆਇੰਟ ਆ, ਵੀਹ ਅਠਾਸੀ। ਇਹ ਬਾਈ ਜੀ ਨੀਟਾ ਸਮਰਾਲਾ, ਇਹ ਜਿਹੜਾ ਕਾਲਾ ਬੱਚਾ ਵਾ ਨੀਟੇ ਦਾ ਸਮਰਾਲੇ ਵਾਲੇ ਦਾ, ਵੱਡੇ ਬਲਦਾਂ 'ਚ ਗੁੱਡੀ ਚੜੀ ਹੋਈ ਆ। ਤੇ ਨਾਲ ਹੀ ਬਾਈ ਜੀ ਜੋਤੀ ਹੋਣੀ ਮੁੰਡੇ ਮਾਨਕੀ ਵਾਲਾ, ਬਘੌਰ ਮਾਨਕੀ, ਕੁਲਦੀਪ ਹੋਣੀ, ਸਾਰੇ ਬੰਦੇ ਬਾਈ ਜੀ, ਖਜ਼ਾਨਚੀ ਸਰਦਾਰ ਅਮਰ ਸਿੰਘ ਹੋਣੀ, ਸੱਦਾ ਪੱਤਰ ਬਾਈ ਜੀ ਵੱਡਾ ਵਾ। ਆ ਗਈ ਬਾਈ ਨਗਰ ਸਰਾਭੇ ਦਾ। ਅੱਠ ਤਰੀਕ ਨੂੰ ਵੀ ਬਾਈ ਜੀ ਸੇਵਾ ਦਾ ਮੌਕਾ ਦਿੱਤਾ, ਨੌ ਤਰੀਕ ਨੂੰ ਵੀ ਬਲਦਾਂ ਤੇ ਸੇਵਾ ਦਾ ਮੌਕਾ ਦਿੱਤਾ। ਬਹੁਤ ਧੰਨਵਾਦ ਸਾਰੇ ਸਰਾਭੇ ਨਗਰ ਦਾ। ਅਪ ਵੀਹ ਸੈਕਿੰਡ ਅਠਾਸੀ ਪੁਆਇੰਟ ਆ ਬਾਈ ਜੀ ਸਮਾਂ, ਵੀਹ ਅਠਾਸੀ। ਇਹ ਬਾਈ ਜੀ ਜਰਨੈਲ ਸਿੰਘ ਜੀ ਹੇੜੀਆਂ, ਇਹ ਬਾਈ ਜਰਨੈਲ ਹੇੜੀਆਂ ਦਬਾਬੇ ਚ ਪਿੰਡ ਆ। ਹਨੀ ਮੜੌਲੀ, ਮੋਨੂ ਬੱਲੋ ਮਾਜਰਾ, ਮੋਨੂ ਬੱਲੋ ਮਾਜਰਾ ਮੋਹਾਲੀ ਦੀ ਬੁੱਕਲ ਦੇ ਵਿੱਚ ਪਿੰਡ ਆ। ਸੋ ਇਹਨੂੰ ਭਜਾਉਣ ਵਾਲਾ ਪੰਜਾਬ ਦਾ ਚੈਂਪੀਅਨ ਗੜਵਾਨ ਆ ਇੰਦੂ ਮੇਘੋਵਾਲ। ਸਾਰੇ ਬੰਦਿਆਂ ਨੇ ਆ ਗਈ ਬਈ।
ਅਪ ਵੀਹ ਸੈਕਿੰਡ ਪਝੱਤਰ ਪੁਆਇੰਟ ਆ ਬਾਈ ਜੀ ਸਮਾਂ, ਵੀਹ ਪਝੱਤਰ। ਇਹ ਦੁਬਾਰਾ ਭੱਜਿਆ ਪਰਲੇ ਪਾਸੇ ਵਾਲਾ ਦੁਬਾਰਾ। ਇਹ ਬਾਈ ਜੀ ਲੰਬੜਦਾਰ ਨੈਬ ਸਿੰਘ ਰਾਮਪੁਰ ਦਾ ਕਾਲੇ ਕੰਨਾਂ ਵਾਲਾ ਵਾ। ਬਾਈ ਗੋਲਡੀ ਹੋਣਾ ਦਾ, ਸੋਨੀ ਹੋਣਾ ਦਾ, ਰਾਮਪੁਰ ਵਾਲਿਆਂ ਦਾ, ਬੇਅੰਤ ਹੋਣਾ ਦਾ, ਸਤਵੰਤ ਹੋਣਾ ਦਾ, ਭਲਵਾਨ ਹੋਣਾ ਦਾ, ਮਹੇਰਨੇ ਵਾਲਿਆਂ ਦਾ। ਤੇ ਉਰਲੇ ਪਾਸੇ ਬਾਈ ਜੀ ਢੱਟਾਂ ਵਾਲੇ ਸਰਦਾਰ ਸ਼ੇਰ ਸਿੰਘ ਹੋਣਾ ਦਾ ਪੇਚਾ ਪੂਰਾ ਹੀ ਆ ਢੱਟ ਤੇ ਨਾਲ ਹੀ ਬੋਪਾ ਰਾਏ ਢੱਟ ਪੰਡੋਰੀ। ਇਹ ਬਾਈ ਬਿੱਲਾ ਮਾਣੀ ਖੇੜੇ ਵਾਲਾ ਗੱਗੂ ਗਿੱਲ ਦੇ ਪਿੰਡ ਇਕੱਤੀ ਹਜ਼ਾਰ ਰੁਪਈਆ ਨਾਮ ਆ ਗਿਆਰਾਂ ਨਵੰਬਰ ਦਾ। ਲਓ ਬਾਈ ਜੀ ਦੂਜੀ ਸ਼ਬਦ ਦੀ ਪਹਿਲੀ ਗੱਡੀ ਆ ਗਈ ਬਾਈ। ਕਿਆ ਬਾਤ ਆ, ਕਿਵੇਂ ਸ਼ਹਿਰੀ ਗੱਲ ਨਾਲ ਹੀ ਜੁੜ ਗਈ। ਸੋ ਕਹਾਣੀ ਕਿੱਥੇ ਆ? ਅਪ ਵੀਹ ਸੈਕਿੰਡ ਬਹੱਤਰ ਪੁਆਇੰਟ ਆ ਬਾਈ ਜੀ ਸਮਾਂ। ਮਾਰੀ ਕਿਹੜਾ ਸ਼ਹਿਰੀ ਨਿਗਾਹ ਕਿਹੜਾ। ਵੀਹ ਸੈਕਿੰਡ ਬਹੱਤਰ ਪੁਆਇੰਟ ਆ ਬਾਈ ਜੀ ਸਮਾਂ। ਇਹ ਪਰਲੇ ਪਾਸੇ ਭੱਜਿਆ ਬਾਈ ਜੀ ਧਰਮਿੰਦਰ ਜਖੜਾਂ ਦਾ, ਜੀਤੇ ਮੀਮਸੇ ਦਾ, ਸ਼ੀਰਾ ਤਖਾਨ ਵੱਧ ਕੈਨੇਡਾ ਕੈਲਗਰੀ, ਹਰਵਿੰਦਰ ਤਖਾਨ ਵੱਧ ਅਮਰੀਕਾ ਯੂਨਾਈਟਿਡ ਸਟੇਟ। ਇਹ ਪਰਲੇ ਪਾਸੇ ਜਿਹੜਾ ਬੱਗਾ ਭੱਜਿਆ ਤੇ ਜਿਹੜਾ ਉਰਲੇ ਪਾਸੇ ਭੱਜਿਆ ਵਾ ਆ ਬੁੱਕਲ ਦੇ ਵਿੱਚ ਪਿੰਡ ਆ ਭਸੌੜ, ਉੱਥੋਂ ਦੇ ਬਿੰਦਰ ਭਸੌੜ ਵਾਲੇ ਦਾ ਭੱਜਿਆ ਕਾਲਾ, ਜਿਹੜਾ ਉਰਲੇ ਪਾਸੇ ਭੱਜਿਆ ਬਿੰਦਰ ਭਸੌੜ ਵਾਲਾ। ਆ ਗਈ ਬਈ। ਅਪ ਵੀਹ ਸੈਕਿੰਡ ਪੈਂਤੀ ਪੁਆਇੰਟ ਬਾਜੀ ਲੱਗ ਗਿਆ ਸਮਾਂ, ਵੀਹ ਸੈਕਿੰਡ ਪੈਂਤੀ ਪੁਆਇੰਟ ਲੱਗ ਗਿਆ ਸਮਾਂ ਬਾਈ ਜੀ। ਇਹ ਆ ਬਾਈ ਜੀ ਗੁਰਮੁਖ ਮਾਣੂਕੇ, ਮਨਪ੍ਰੀਤ ਲੰਮੇ, ਸ਼ੀਰਾ ਲੰਮੇ ਜਿਹੜਾ ਉਰਲੇ ਪਾਸੇ ਭੱਜ ਗਿਆ। ਪਰਲੇ ਪਾਸੇ ਬਾਈ ਜੀ ਚੰਨੀ ਬੋਪਾ ਰਾਏ ਜਿਹੜਾ ਆ ਭੱਜਿਆ ਆਉਂਦਾ ਵਿਚਾਲੇ ਗੱਭਰੂ, ਕਰਨ ਬੋਪਾ ਰਾਏ, ਪਿੰਦਰੀ ਢੱਟ, ਗੋਰਾ ਢੱਟਰ, ਇਹ ਜਿਹੜਾ ਪਰਲੇ ਪਾਸੇ ਭੱਜਿਆ। ਹਰਿਆਣੇ 'ਚ ਲਗਾਤਾਰ ਸੱਤ ਮੇਲੇ ਜਿੱਤੇ ਆ। ਅੱਜ ਹੀ ਪਿੰਦਰੀ ਹੋਣਾ ਨੇ, ਚੰਨੀ ਹੋਣਾ ਨੇ, ਕਰਨ ਹੋਣਾ ਨੇ ਨੱਥ ਫੜੀ ਆ ਤੇ ਅੱਜ ਫਿਰ ਸ਼ੇਰਪੁਰ ਸੋਢੀਆਂ ਦੇ ਵਿੱਚ ਆ ਕੇ ਨੱਥ ਮਾਲਕਾਂ ਦੇ ਹੱਥ ਪਵਾਤੀ ਤੇ ਉਰਲੇ ਪਾਸੇ ਬਾਈ ਜੀ ਫਿਰ ਇਹ ਭੱਜਿਆ ਵਾ।